ਆ ਦੇਖ ਲਓ ਮਿੱਤਰੋ, ਆਹਾ ਤੁਹਾਨੂੰ 35,000 ਰੁਪਏ ਦੇ ਵਿੱਚ। ਮਿੱਤਰੋ, ਆਹਾ ਨਾ 92,000 ਰੁਪਏ ਦੀ ਗਾਂ ਗਈ ਤੇ ਥਣ ਲੇਵੇ ਤੋਂ ਇਹ ਵੀ ਪੂਰੀ ਸਾਫ਼ ਆ। ਇਹਦੇ ਜਿਹੜਾ ਲੇਵੇ ਨੂੰ ਥਣ ਲੱਗਿਆ ਨਾ, ਉਹ ਰੁਗ ਰੁਗ ਦਾ ਲੱਗਿਆ ਹੋਇਆਗਾ। ਤੇ ਬਾਈ ਨੇ 82,000 ਦੀ ਫੁੱਲ ਝੋਲੀ ਵਾਲੀ ਆ, ਇਹਦਾ 75,000 ਰੁਪਏ ਚੋਂ ਛੋੜ ਕਰਦੀ।
ਬਾਈ ਗਾਂ ਤਾਂ 85-90 ਹਜ਼ਾਰ ਦੀ ਹੈ, ਚੱਲ ਆਪਣੇ ਯਾਰ ਵਿਕ ਜੇ ਭਾਅ ਚਾਹੀਏ ਭਾਅ ਚ, ਪਰ ਗਾਂ ਤੋਂ ਬੈਠਿਆ ਨਹੀਂ ਜਾਂਦਾ ਜੋ ਤਿਆਰੀ ਚ ਹੋ ਜਾਂਦੀ ਹੈ। ਹੁਣ ਆਪਾਂ ਵੀ ਕੋਈ 25 ਮੰਨ ਲਏ ਪਰ 26 ਮੰਨ ਲਏ, ਪਰ ਇਹਨੇ ਰੇਟ ਦਾ ਵੀਰੇ 85,000 ਹੈ।
ਫਿਰ ਆਪਾਂ ਟਾਟਾ ਬਾਟਾ ਜਮਾਂ ਹੀ।
ਟਾਟਾ ਬਾਟਾ ਬਸ ਹਾਂ ਜਾਂ ਨਾ ਹੀ 82,000 ਹੈ।
82।
ਅਗਲੇ ਨੇ ਪੈਸੇ ਲਾਉਣੇ ਆ ਬਾਈ, ਪਰ ਇੱਕ ਗੱਲ ਰਮਣਾ, ਗਾਂਆਂ ਦੂਜੀਆਂ ਹੁੰਦੀਆਂ, ਦੁੱਧ ਭੈਣ ਚ ਦੇਖੀ ਬਰਫ ਵਰਗਾ ਇਹ ਬਰਫ ਵਰਗਾ 9 ਕਿਲੋ ਦੀ ਬਾਲਟੀ ਆ ਬਾਈ।
ਹਾਂ। ਇਹ ਇੱਕ ਮਿੰਟ ਆਪਣਾ ਐਂ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕਾਲੇ ਕੋਲੇ ਪਹੁੰਚੇ ਹੋਏ ਆਂਗੇ। ਬਾਈ ਕਾਲੇ ਦਾ ਮਿੱਤਰੋ ਪਿੰਡ ਆ ਗਿਆ ਸ਼ੇਖਪੁਰਾ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਇਸ ਪਿੰਡ ਨੂੰ ਬਠਿੰਡਾ, ਤੇ ਮੌੜ ਮੰਡੀ ਤੋਂ ਇਹ 8 ਕਿਲੋਮੀਟਰ ਦੀ ਦੂਰੀ ਤੇ ਰਹਿ ਗਿਆ ਮਿੱਤਰੋ ਇਹ ਪਿੰਡ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗਾਵਾਂ ਹੀ ਗਾਵਾਂ ਦਿਖਾ ਦਾਂਗੇ ਤੇ ਇਹਨਾਂ ਵਿੱਚੋਂ ਕੁਛ ਕੁ ਗਾਵਾਂ ਸੂਈਆਂ ਨੇ ਤੇ ਕੁਛ ਕੁ ਆ ਗਈਆਂ ਗੱਭਣਾਂ। ਬਾਕੀ ਨਾ ਜੇ ਗੱਲ ਕਰ ਲਈਏ ਆਪਾਂ ਤੁਹਾਨੂੰ, ਹਨੇਰਾ ਤਾਂ ਜ਼ਰੂਰ ਹੋ ਗਿਆ, ਪਰ ਕੱਲੀ ਕੱਲੀ ਗਾਂ ਨਾ ਆਪਾਂ ਉਧਰਲੇ ਪਾਸੇ ਚਾਨਣ ਚ ਤੋਰ ਕੇ ਦਿਖਾ ਦਾਂਗੇ। ਤੇ ਆਜੋ ਆਪਾਂ ਕਰਵਾਈਏ ਬਾਈ ਕਾਲੇ ਨਾਲ ਗੱਲਬਾਤ। ਜੇ ਬਾਈ ਕਾਲੇ ਦੀਆਂ ਗਾਵਾਂ ਦਾ ਰੇਟ ਤੁਹਾਨੂੰ ਚੰਗਾ ਲੱਗਿਆ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ ਰਮਨ, ਸਤਿ ਸ੍ਰੀ ਅਕਾਲ।
ਹੋਰ ਬਾਈ ਕਾਲੇ ਕਿਵੇਂ ਆ?
ਠੀਕ ਹੈ, ਬਹੁਤ ਵਧੀਆ ਬਾਈ।
ਤੇ ਕਾਲੇ ਪਿੰਡ ਤਾਂ ਆਪਾਂ ਦੱਸ ਹੀ ਦਿੱਤਾ ਹਨਾ, ਤੇ ਜ਼ਿਲ੍ਹਾ ਬਠਿੰਡਾ।
ਹਾਂਜੀ, ਪਿੰਡ ਸ਼ੇਖਪੁਰਾ ਜੀ, ਜ਼ਿਲ੍ਹਾ ਬਠਿੰਡਾ।
ਕਾਲੇ ਜੇ ਗੱਲ ਕਰ ਲਈਏ ਤੇਰੇ ਕਾਰੋਬਾਰ ਨੂੰ ਹਨਾ, ਵਪਾਰ ਵਾਲੇ ਪਾਸੇ ਕਿੰਨੇ ਸਾਲ ਹੋ ਗਏ?
ਹਾਂਜੀ ਹਾਂਜੀ ਹਾਂਜੀ, ਹੋ ਗਿਆ ਆਪਾਂ ਨੂੰ 20 ਸਾਲ ਵੀਰੇ, 20 ਸਾਲ ਹੋ ਗਏ।
20 ਸਾਲ ਹੋ ਗਏ ਹਨਾ। ਮਤਲਬ ਅਸੀਂ ਵੀ ਉਦੋਂ ਨਾ ਮਤਲਬ ਛੋਟੇ ਛੋਟੇ ਹੁੰਦੇ ਸੀਗੇ ਜਦੋਂ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਗਾਵਾਂ ਲੈਣ ਆਉਂਦੇ ਸੀ ਹਨਾ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਪਰ ਅੱਜ ਤੁਹਾਡੇ ਘਰੇ ਵੀਡੀਓ ਬਣਾਉਣ ਦਾ ਮੌਕਾ ਮਿਲਿਆ। ਆਪਣੇ ਹੀ ਮੈਨੂੰ ਐਂ ਲੱਗਦਾ ਹੋ ਗਈਆਂ ਹੋਣਗੀਆਂ ਪੰਜ ਛੇ ਵੀਡੀਓ ਹਨਾ।
ਹਾਂ, ਹੋ ਗਏ, ਜ਼ਿਆਦਾ ਵੀ ਹੋ ਗਈਆਂ ਹੋਣਗੀਆਂ, ਹੁਣ ਬਸ ਮਹੀਨੇ ਕੁ ਦਾ ਗੈਪ ਪੈ ਗਿਆ।
ਹਾਂ ਹਾਂ।
ਹਾਂ,
ਤੇ ਕਾਲੇ ਫਿਰ ਕਿਹੜੇ ਪਾਸੋਂ ਸਟਾਰਟ ਕਰੀਏ?
ਕੋਈ ਨਾ, ਇੱਧਰੋਂ ਕਰ ਰਮਨ, ਕੱਚੀ ਗਾਂ ਤੋਂ ਇੱਥੋਂ ਕਰ ਲਓ।
ਅੱਛਾ, ਤੇ ਜਿਹੜੀ ਤੇਰੀ ਆਹ ਗਾਂ ਆ ਗਈ ਹਨਾ, ਇਹਦਾ ਸੂਆ ਦੱਸ ਪਹਿਲਾਂ ਮੈਨੂੰ।
ਹਾਂਜੀ ਰਮਨ, ਹਾਂ ਸੂਆ ਵੀਰੇ ਤੀਜਾ ਸੂਗੀ।
ਤੀਜਾ ਸੂਆ ਸੂਗੀ ਤੇ ਕਿੰਨੇ ਦਿਨ ਬਾਕੀ ਪਏ ਇਹਦੇ?
ਹਾਂਜੀ, ਇਹਦੇ ਦਿਨ ਪਏ ਵੀਰੇ 15-16।
15-16 ਦਿਨ ਬਾਕੀ ਪਏ ਐ।
ਹਾਂ, ਤੇ ਦੁੱਧ ਦਿੱਤਾ ਨੇ 30-32 ਕਿਲੋ ਖੁੱਲਾ ਜਮਾ।
30-32 ਕਿਲੋ। ਤੇ ਹੁਣ ਆਪਾਂ ਕਿੰਨਾ ਕਹਿ ਕੇ ਦੇਣੀ ਹੈ?
ਹੁਣ ਆਪਾਂ ਵੀ ਕੋਈ 25 ਮੰਨ ਲਏ ਪਰ 26 ਮੰਨ ਲਏ, ਪਰ ਇਹਨੇ ਦੁੱਧ ਦੇਣਾ 35 ਕਿਲੋ ਗਾਂ ਨੇ, 35 30 ਤੋਂ ਪਾਰ ਦੇਣਾ, 32 ਕਿਲੋ ਦਿੱਤਾ ਹੋਇਆ ਵੀਰੇ।
ਅੱਛਾ ਵੀ ਮੈਂ 30 ਤੋਂ ਪਾਰ। ਫਿਰ ਰੇਟ ਕੀ ਰਹੂ ਇਹਦਾ ਗਾਂ ਦਾ?
ਰੇਟ ਇਹਦਾ ਵੀਰੇ ਰਮਨ ਇੱਕੋ ਹੀ ਹੂ ਲੈਣ ਦੇ ਨਾਲ 95,000, 95,000।
ਬਸ 95,000। ਲੈ ਖੋਲ ਫਿਰ ਕਰਾ ਤੋਰ ਕੇ ਦਿਖਾਈਏ। ਲੈ ਵੀ ਬਾਈ ਕਾਲੇ ਕੋਲੇ ਆਹ ਨਾ ਭਲਾ 25 ਮੰਨ ਲਿਓ, ਕਹਿੰਦਾ ਭਲਾ 30 ਮੰਨ ਲਿਓ, ਪਰ ਦੇਣਾ 35 ਆ ਤੇ ਦਿਨ 15 ਲੈ ਜੂ ਹਨਾ।
15 ਪਏ ਰਮਨ ਹਜੇ।
ਠੀਕ ਆ। ਲੈ ਵੀ ਆਹ ਦੇਖ ਲਓ, ਇਹਦੇ ਜਿਹੜਾ ਲੇਵੇ ਨੂੰ ਥਣ ਲੱਗਿਆ ਨਾ, ਉਹ ਰੁਗ ਰੁਗ ਦਾ ਲੱਗਿਆ ਹੋਇਆਗਾ।
ਝੋਲੀ ਬਥੇਰੇ ਬਣੂ ਬਥੇਰੀ ਗਾਂ।
ਤੇ ਜਿਹੜੀ ਆਹ ਗਾਂ ਆ ਗਈ ਨਾ ਮਿੱਤਰੋ, ਇੱਧਰ ਹੀ ਲਿਆ ਕਾਲੇ, ਇਹ 25 ਤੋਂ 30 ਲੀਟਰ ਵਾਲੀ, ਦੱਸਿਓ ਜਰੂਰ ਕਮੈਂਟ ਕਰਕੇ। ਤੇ ਐਂ ਕਰਾਂ ਕਾਲਿਆ, ਇੱਧਰਲੇ ਪਾਸੇ ਲਿਆ ਕਰਾਂ, ਚਾਨਣ ਜੇ ਚ ਲਿਆ ਕਰਾਂ ਇਹਨੂੰ।
ਇਹ ਨਾ ਰੱਸਾਂ ਹੀ ਰੱਖਦੀ ਰਮਨ ਵੀਰੇ, ਫਾਰਮ ਚੋਂ ਆਈ ਐ ਇਹ, ਰੱਖਦੀ ਨਹੀਂ ਨਾ ਤੇਰਾ।
ਅੱਛਾ, ਤੇ ਆਹ ਦੇਖ ਲਓ ਮਿੱਤਰੋ, ਆਪਾਂ ਖੜੀ ਦਾ ਲੇਵਾ ਤੁਹਾਨੂੰ ਇੱਕ ਵਾਰੀ ਇੱਥੇ ਹੀ ਖੜਾ ਦੇ, ਕੋਈ ਗੱਲ ਨਹੀਂ ਕਾਲੇ।
ਕੋਈ ਨਾ ਕੋਈ
ਇਹ ਆਹ ਦੇਖੋ ਥਣ ਥੁਣ ਜਿਹੜਾ ਲੇਵੇ ਨੂੰ ਲੱਗਿਆ ਨਾ, ਹਜੇ ਤਾਂ ਯਾਰ ਕਾਲੇ ਝੋਲੀ ਇਹਨੇ ਪੂਰੀ ਪੱਟਣੀ ਆ ਹਨਾ।
ਬਾਈ ਜ਼ਿਆਦੇ ਬਣੂਗੀ ਗਾਂ, ਬਥੇਰੀ ਗਾਣੇ ਬਣਨਾ, ਉਹ ਬਹੁਤ ਜ਼ਿਆਦੇ ਗਾਣੇ ਬਣਨਾ।
ਸਹੀ ਗੱਲ ਆ। ਠੀਕ ਆ। ਤੇ 95,000 ਚੋਂ ਮਾਣ ਤਾਣ ਕੋਈ?
ਬਸ 1500 ਦਾ ਮਾਣ ਹੀ ਹੋ ਰਮਨ।
ਠੀਕ ਆ, ਬੰਨ ਦੇ ਫਿਰ ਕਾਲੇ, ਕੋਈ ਗੱਲ ਨਹੀਂ। ਇਹ ਮਿੱਤਰੋ ਬਾਈ ਕਹਿੰਦਾ ਖੁੱਲੀ ਆਈ ਹੈ ਤਾਂ ਕਰਕੇ ਕਰਦੀ ਆ, ਤੇ ਬੰਨ ਕੇ ਰਾ ਫਿਰ। ਅੱਛਾ ਬਾਈ ਕਾਲੇ, ਜਿਹੜੀ ਆਪਣੀ ਦੂਜੀ ਵਹਿੜ ਆ ਗਈ ਬਾਈ, ਇਹਦਾ ਸੂਆ?
ਹਾਂ ਰਮਨ ਵੀਰੇ। ਇਹਦਾ ਸੂਆ ਵੀਰੇ ਦੂਜਾ ਸੂਗੀ।
ਕਿੰਨੇ ਦਿਨ ਬਾਕੀ ਪਏ?
ਇਹਦੇ 10 ਦਿਨ ਬਾਕੀ ਹੈ।
ਕਿੰਨੇ ਦੁੱਧ ਵਾਲੀ ਹੈ?
ਪਹਿਲਣ ਨੇ 23 ਕਿਲੋ ਦਿੱਤਾ ਹੋਇਆ ਵੀਰੇ ਰਮਨ।
ਪਹਿਲਣ ਨੇ 23 ਕਿਲੋ।
ਪਹਿਲਣ ਨੇ 23 ਕਿਲੋ।
ਠੀਕ ਹੈ।
ਥਣ ਲੇਵਾ ਦੇਖ ਵੀਰੇ, ਗੁਲਾਬੀ ਗੁਲਾਬੀ ਚਾਰੇ ਥਣ ਹੈ।
ਹਾਂ।
ਢਿੱਲਾਂ ਦੇਖ, ਫੱਟੀ ਵਾਲਾ ਲੇਵਾ ਵਧੀਆ।
ਹਜੇ ਤਾਂ ਦਿਨ ਲੈ ਜੂ ਹਨਾ?
ਬਾਈ ਬਹੁਤ ਬਣਨਾ ਗਾਂ ਨੇ, ਬਹੁਤ ਜ਼ਿਆਦਾ।
ਠੀਕ ਆ। ਅੱਛਾ ਕਾਲੇ, ਫਿਰ ਇਹ ਆਪਾਂ ਰੇਟ ਵਜੋਂ ਕਿੰਨਾ?
ਇੱਧਰ ਮੂੰਹ ਦਿਖਾਏ ਜੀ।
ਇਹ ਹਾਂ, 85 ਦੀ, 25 ਕਿਲੋ ਵਾਲੀ।
ਰੇਟ ਇਹਦਾ 85,000 ਹੀ ਦੇ ਦਿਆਂਗੇ ਰਮਨ। 85 ਦੀ, 85 ਦੀ ਵੀਰੇ ਰਮਨ। ਇਹਦੇ ਨਾਲ ਦੇ ਗਾਂ ਇੱਕ 20 ਵੀ ਮੰਗਦੇ ਆ, ਪਿੰਡਾਂ 'ਚ ਜਾ ਕੇ ਦੇਖੀ ਮੇਰੇ ਨਾਲ ਤੂੰ, ਇੱਕ 20 ਇੱਕ 30 ਐ ਮੰਗਦੇ ਆ।
ਠੀਕ ਹੈ।
ਹੌਲੀ ਯਾਰ, ਅੰਦਰ ਜਾਣ ਨੂੰ ਕਾਹਲੀ ਹੋ ਗਈਆਂ ਖੜੀਆਂ ਨਾ।
ਲੈ ਵੀ ਆਹ ਦੇਖ ਲਓ ਹੁਣ ਤੁਸੀਂ। ਹਾਂ, ਇਹ ਆਹ ਦੇਖ ਲਓ ਯਾਰ, ਆਹ ਵਹਿੜ ਦਾ ਥਣ ਲੇਵਾ ਵੀ ਪੂਰਾ ਸਾਫ।
ਤੋਰ ਦੇ ਅੰਦਰ ਹੀ, ਤੋਰ ਦੇ, ਤੋਰ ਦੇ ਅੰਦਰ ਹੀ।
ਇਹ ਆ ਦੇਖੋ, ਪੂਰੇ ਸਾਫ ਸੁਥਰੇ ਥਣ ਲੇਵੇ ਵਾਲੀ ਆ ਗਈ ਇਹ। ਤੇ ਲੈ ਚੱਲ ਬਾਹਰ ਲੈ ਚੱਲ, ਇੱਥੋਂ ਆਪਾਂ ਇੱਕ ਵਾਰੀ ਤੁਹਾਨੂੰ ਫੇਰ ਤੋਰ ਕੇ ਦਿਖਾ ਦੇਣਗੇ। ਲੈ ਵੀ ਮਿੱਤਰੋ, ਬਾਈ ਕਾਲਾ ਕਹਿੰਦਾ ਆਹ ਗਾਂ ਦਾ ਰੇਟ ਹੈਗਾ 85,000 ਰੁਪਿਆ, ਪਿੰਡਾਂ ਦੇ ਵਿੱਚ 1,20,000 ਰੁਪਿਆ ਰੇਟ ਕਰਦੇ ਆ। ਲਿਆ ਮੋੜ ਲਾ ਕਰਾਂ, ਇਹ ਇੱਥੋਂ ਜੇ ਆਪਾਂ ਮੂੰਹ ਵੀ ਦਿਖਾ ਦਈਏ ਇਹਦਾ।
ਬਾਹਲਾ ਸੋਹਣਾ ਮੂੰਹ ਹੈ ਬਾਈ, ਨਸਲ ਪਿਓਰ ਬਰੀਡ ਹੈ।
ਇਹ ਆ ਦੇਖੋ, ਮੂੰਹ ਦੀ ਵੀ ਚੈੱਕ ਕਰ ਲਓ।
ਹਾਂ, ਉਹ ਕਹਿੰਦੇ ਨੇ 24 ਗ੍ਰੇਡ ਆ, ਉਹ 24 ਗ੍ਰੇਡ ਹੀ ਹੈ। ਗ੍ਰੇਡ ਕੇ ਕਹਿ ਦਿੰਦੇ ਆ, ਆਪਾਂ ਤਾਂ ਕਹਿੰਦੇ ਗ੍ਰੇਡ ਕਹਿੰਦੇ ਹੁੰਦੇ ਆ।
ਗ੍ਰੇਡ। ਹਾਂ, ਲੈ ਵੀ 24 ਕੈਰਟ ਦਾ ਸੋਨਾ ਬਾਈ ਕਹਿੰਦਾ। ਤੇ ਜਿਹੜੀ ਤੇਰੀ ਆਹ ਗਾਂ ਆ ਗਈ ਬਾਈ ਕਾਲੇ, ਇਹ ਇਸ ਗਾਂ ਦਾ ਬਾਈ ਸੂਆ?
ਹਾਂ ਰਮਨ ਵੀਰੇ, ਇਹਦਾ ਵੀਰੇ ਤੀਜੇ ਸੂਏ ਸੂਗੀ, ਲੱਗਦੀ ਦੂਜੀ ਹੈ ਪਰ ਆਪਾਂ ਝੂਠ ਨਹੀਂ ਮਾਰੇ, ਤੀਜੇ ਸੂਗੀ ਨਾ, 28 ਕਿਲੋ ਦਿੱਤਾ ਹੋਇਆ।
ਤੀਜੇ ਸੂਏ ਸੂਗੀ। ਅੱਛਾ, ਦੂਜੇ ਸੂਏ 28।
ਹਾਂ, ਇਹਦੇ ਵੀ 10 ਦਿਨ ਬਾਕੀ ਹੈ
ਇਹ ਲੈਣਾ ਕੱਚੀਆਂ ਹੀ ਆ ਗਾਵਾਂ।
ਬਾਈ। 10 ਦਿਨ ਕੱਚੀ ਤਿਆਰ ਕੋਈ ਦਿੰਦਾ ਹੀ ਨਹੀਂ ਵੀਰੇ, ਤਿਆਰ ਕੌਣ ਦਿੰਦਾ?
ਸਹੀ ਗੱਲ ਆ, ਸੂਈ ਸਵਾਈ ਅਗਲਾ ਕਹਿੰਦਾ। ਇਹਦਾ ਰੇਟ ਫਿਰ ਕੀ ਰਹੂ ਕਾਲੇ?
ਤਿਆਰ ਹੁੰਦੇ। ਇਹਦਾ ਰੇਟ ਆ ਵੀਰੇ 92,000 ਰੁਪਏ।
92,000।
ਹਾਂਜੀ,
ਲੈ ਵੀ ਮਿੱਤਰੋ, ਆਹ ਨਾ 92,000 ਰੁਪਏ ਦੀ ਗਾਂ ਗਈ ਤੇ ਥਣ ਲੇਵੇ ਤੋਂ ਇਹ ਵੀ ਪੂਰੀ ਸਾਫ ਆ, ਐਨ ਗੁੱਲੇ ਵਾਲਾ ਥਣ ਲੇਵਾ ਲੱਗਿਆ ਹੋਇਆਗਾ। ਮੋੜ ਕੇ ਰਾ ਇੱਧਰਲੇ ਪਾਸੇ ਇਹ ਲਿਆ। ਆਹ ਦੇਖ ਲਓ ਮਿੱਤਰੋ, ਚਾਨਣ ਜੇ ਚ ਇੱਕ ਵਾਰੀ ਤੁਸੀਂ ਵਹਿੜ ਚੈੱਕ ਕਰ ਲਓ, ਚਮਕ ਚਮਕ ਵਾਲੀ ਪੂਰੀ ਚਮਕ ਆ ਵਹਿੜ ਦੇ ਵਿੱਚ। ਇਹ 92,000 ਦੀ ਬੰਨ ਫਿਰ ਕੇਰਾ।
92,000 ਦੀ ਰਮਨ।
ਇਹ ਥਣ ਲੇਵਾ ਇੱਥੋਂ ਮੈਂ ਦਿਖਾ ਦੇਣਾ, ਆਹ ਦੇਖੋ। ਠੀਕ ਆ, ਇਹ 92,000 ਰੁਪਏ ਦੀ ਮਿਲੂ ਭਾਈ। ਕਾਲੇ ਫਿਰ ਜਿਹੜੀ ਚੌਥੇ ਨੰਬਰ ਵਾਲੀ ਤੇਰੀ ਆ ਚੀਨੀ ਜੀ ਵਹਿੜ ਆ, ਇਹਦਾ ਸੂਆ?
ਹਾਂ ਵੀਰੇ, ਇਹਦਾ ਸੂਆ ਵੀ ਵੀਰੇ ਤੀਜਾ ਸੂਗੀ।
ਤੀਜਾ ਸੂਆ ਸੂਗੀ ਤੇ ਝੋਲੀ ਝੋਲੀ ਬਹੁਤ ਆ ਹਨਾ।
ਝੋਲੀ ਇਹਦਾ ਬਹੁਤ ਬਣਨਾ ਗਾਂ ਨੇ, ਹਜੇ ਵੀ 10 ਦਿਨ ਲੈ ਜੂਗਾ, ਬਣਨਾ ਬਥੇਰਾ।
ਕਿੰਨਾ ਦੁੱਧ ਪਾਊਗੀ?
ਦੁੱਧ ਬਾਈ ਇਹਨੇ 25 ਕਿਲੋ ਦਿੱਤਾ ਹੋਇਆ।
25 ਕਿਲੋ।
ਹਾਂਜੀ, ਰੇਟ ਦਾ ਵੀਰੇ 85,000 ਹੈ।
ਤੇ ਰੇਟ ਫਿਰ ਆਪਾਂ ਟਾੜਾ ਬਾਟਾ ਜਮਾਂ ਹੀ
ਟਾਟਾ ਬਾਟਾ ਬਸ ਹਾਂ ਜਾਂ ਨਾ ਹੀ 82,000 ਹੈ।
82,000 ਦੀ, 25 ਲੀਟਰ ਵਾਲੀ ਦਾ 82,000।
ਹਾਂਜੀ ਹਾਂਜੀ
ਲੈ ਝੋਲੀ ਝੋਲੀ ਮੈਂ ਤੁਹਾਨੂੰ ਦਿਖਾ ਦੇਣਾ, ਐਵੇਂ ਨਹੀਂ ਹੈਗਾ ਵੀ ਝੋਲੀ ਫੁੱਲ ਆ।
ਬਾਈ, ਬਹੁਤ ਜ਼ਿਆਦਾ ਬਣਨਾ ਗਾਂ ਨੇ, ਬਹੁਤ ਜ਼ਿਆਦਾ,
ਇਹ ਆ ਦੇਖਿਓ ਮਿੱਤਰੋ, ਜਿਹੜੀ ਆ ਇਹ 82,000 ਰੁਪਏ ਦੀ ਗਾਂ ਦੇਣੀ ਆ ਬਾਈ ਨੇ, 82,000 ਦੀ ਫੁੱਲ ਝੋਲੀ ਵਾਲੀ ਆ, ਕੋਈ ਛੋਟੀ ਮੰਨ ਕੇ ਵੀ ਨਾ ਆ ਜਾਓ ਝੋਲੀ ਤੋਂ। ਇਹ ਆਹ ਦੇਖ ਲਓ, ਮੂੰਹ ਦੀ ਚੈੱਕ ਕਰ ਲਓ ਮਿੱਤਰੋ ਹਨਾ, ਇਹ ਇੱਥੋਂ ਦਿਖਾ ਦੇਣਾ।
ਬਹੁਤ ਵੱਡੀ ਗਾਂ ਬਾਈ,
ਲੈ ਵੀ ਆਹ 82,000 ਰੁਪਏ ਦੀ ਮਿਲੂਗੀ ਤੁਹਾਨੂੰ, ਲੇਵੇ ਤੇ ਨਾੜਾਂ ਨੂੜਾਂ ਵੀ ਫੁੱਲ ਨੇ। ਬਣਦੇ ਕਰਾਂ ਕੱਲ
ਬਾਈ, ਬਹੁਤ ਜ਼ਿਆਦਾ ਬਣਨਾ ਰਮਨ ਗਾਂ ਨੇ, ਇਹ ਤਾਂ ਕੁਝ ਵੀ ਨਹੀਂ ਇਹਨੇ ਕਰਿਆ।
ਨਹੀਂ, ਸਹੀ ਗੱਲ ਆ, ਇਹ ਤਾਂ ਦਿਨ ਤਾਂ ਯਾਰ ਖੁੱਲੇ, ਹਾਂ 10 ਦਿਨ ਤਾਂ ਖੁੱਲੇ ਲੈ ਕੇ ਜਾਣੀ ਚਾਹੀਦੀ ਇਹਨੂੰ।
ਹਾਂ, ਦਿਨ ਲੈ ਜਾਓ 8-10 ਵਜੇ, ਠੰਡ ਹੈ ਨਾ। ਹਾਂ
ਅੱਛਾ ਕਾਲੇ, ਜਿਹੜੀ ਤੇਰੀ ਆਹ ਵਹਿੜ ਆ ਗਈ, ਇਹ
ਹਾਂ ਵੀਰੇ, ਇਹ ਦੂਜਾ ਸੂਆ ਸੂਗੀ ਬਈ, ਹੈਰ ਸ਼ਹਿਰ ਹੈ, ਦੂਜਾ ਸੂਆ ਸੂਗੀ।
ਲਾਲ ਚਿੱਟੇ ਜਿਹੇ ਰੰਗ 'ਚ। ਅੱਛਾ।
ਤੇ ਇਹਨੇ ਬਾਈ 22 ਕਿਲੋ ਦਿੱਤਾ ਹੋਇਆ ਪਹਿਲਣ ਨੇ।
ਪਹਿਲਣ ਨੇ।
ਆ ਨਾ ਬਾਦੀ ਲੱਗਦੀ ਹੈ ਨਾ, ਜਦੋਂ ਸੂਪੀ ਕੱਲਾ ਕੱਲਾ ਥਣ ਕਰ ਜੂਗੀ, ਸਾਰੀਆਂ ਬਾਦੀਆਂ ਲਾ ਜੂ।
ਹਾਂ।
ਸਹੀ 22 ਕਿਲੋ ਦਿੱਤਾ ਹੋਇਆ ਵੀ ਪਹਿਲਣ ਨੇ।
ਉਰੇ ਲਿਆਈ ਇਹਨੂੰ ਕਰਾਂ ਉਰੇ।
ਬਾਹਲੀ ਪਿਆਰੀ ਗਾਂ, ਜਿਆਦੇ ਆ ਕੰਮ ਹੀ ਹੁੰਦਾ ਇਹਨੂੰ।
ਕਿਵੇਂ?
ਜਦੋਂ ਤਿਆਰ ਹੋ ਗਿਆ ਨਜ਼ਰ ਵਾਲਾ ਕੰਮ ਹੀ ਹੋ ਜਾਊ, ਇੰਨੀ ਬਣਨਾ ਗਾਂ ਨੇ।
ਲੈ ਵੀ ਆਹ ਦੇਖ ਲਓ ਤੁਸੀਂ, ਇਹ ਵੀ ਜਿਹੜੀ ਹੈਗੀ ਹੈ ਨਾ ਵਹਿੜ ਦਾ ਚੈੱਕ ਕਰ ਲਓ, ਮੂੰਹ ਚੈੱਕ ਕਰ ਲਓ। ਬਾਕੀ ਨਾ ਆਹ ਦੇਖੋ ਲੇਵਾ, ਲੇਵਾ ਜਿਹੜਾ ਹੈਗਾ ਨਾ ਬਾਦੀਆਂ ਬੁੱਦੀਆਂ ਲਾਹ ਕੇ ਕਹਿੰਦਾ ਇਹ ਲੈ ਚੱਲ ਕੋਈ ਗੱਲ ਨਹੀਂ।
ਬਹੁਤ ਜ਼ਿਆਦਾ ਬਣਦੀ ਆ ਬਈ ਰਮਣ।
ਆਹ ਦੇਖਿਓ, ਆਹ ਦੇਖੋ ਮਿੱਤਰੋ, ਆਹ ਬਾਈ ਕਹਿੰਦਾ ਲਾਲ ਚਿੱਟੇ ਰੰਗ ਚ ਐਰ ਸ਼ਹਿਰ। ਕੀ ਰੇਟ ਕਰਤਾ ਕਾਲਿਆ?
ਇੱਕੋ ਹੀ ਕਰ ਦਈਏ ਬਈ ਇਹਦਾ ਰੇਟ।
ਬਟ ਆ ਜਾ ਕਰਾਂ ਉਰੇ ਟਾੜੇ ਬਾਟੇ ਤੇ ਆ ਜਾ।
ਬਸ 75,000 ਹੈ।
ਇੱਧਰ ਲਈ ਕਰਾਂ ਚਾਨਣ ਜੇ ਚ। ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ।
ਡਰਦੀ ਕਾਸ ਤੋਂ ਹੈ
ਵੀ ਆਹ 75,000 ਰੁਪਏ ਦੀ ਗਾਂ ਦੇਣੀ ਆ ਬਾਈ ਨੇ। ਟੋਟਲ ਮੁੱਲ ਇਹਦਾ 75,000 ਰੁਪਏ ਚੋਂ ਛੋੜ ਕਰਦੀ।
ਬਾਈ? ਗਾਂ ਤਾਂ 85 90 ਹਜ਼ਾਰ ਦੀ ਹੈ, ਚੱਲ ਆਪਣਾ ਯਾਰ ਵਿਕ ਜੇ ਭਾਅ ਚਾਹੀਏ ਭਾਅ ਚ, ਪਰ ਗਾਂ ਤੋਂ ਬੈਠਿਆ ਨਹੀਂ ਜਾਂਦਾ ਜੋ ਤਿਆਰੀ ਚ ਹੋ ਜਾਂਦੀ ਹੈ।
ਨਹੀਂ ਇਹ ਤਾਂ ਮੈਂ ਵੀ
22-23 ਕਿਲੋ ਪਹਿਲਾਂ ਨਹੀਂ ਕੱਢਿਆ ਹੋਇਆ, ਕਹਿਣ ਵਾਲੀ ਗੱਲ ਨਹੀਂ।
ਸਹੀ ਗੱਲ ਆ। ਨਹੀਂ ਗਾਂ ਤੇਰੀ ਹੈਗੀ ਆ, ਦੁੱਧ ਕੰਨੀਓ ਮੈਨੂੰ ਐਂ ਲੱਗਦਾ ਦੁੱਧ ਪਾ ਦੂ।
ਬਹੁਤ ਰਿਕਾਰਡ ਹੈ ਗਾਂ ਦਾ ਬਈ।
ਆ ਜਾ ਫਿਰ ਕਰਾਂ ਇੱਧਰਲੇ ਪਾਸੇ ਜਿਹੜੀ ਤੇਰੇ ਕੋਲੇ ਇੱਧਰ ਆਹ ਆ ਗਈ ਇਹ।
ਕੋ ਖੜੀ ਹੈ ਪਰਲੇ, ਇੱਕ ਮਿੰਟ।
ਅੱਛਾ ਕਾਲੇ, ਜਿਹੜੀ ਤੇਰੀ ਆ ਸਾਹੀਵਾਲ ਆ ਗਈ ਜਿਹੜੀ
ਸਾਹੀਵਾਲ ਬਈ, ਦੂਜਾ ਸੂਆ ਸੂਈ ਹੈ, ਤੀਜਾ ਦਿਨ ਸੂਈ ਨਾ, ਜਰਸੀ ਵੱਛੀ ਹੈ ਪਿੱਛੇ, ਮਗਰ ਜਰਸੀ ਵੱਛੀ ਹੈ।
ਦੂਜਾ ਸੂਆ, ਮਗਰ ਜਰਸੀ ਬੱਛੀ।
ਹੁਣ ਇਸ ਟਾਈਮ ਦੁੱਧ 15 ਘਾਲਾ ਕੁਛ ਕਲਾ ਸਹੀ 7 ਕਿਲੋ ਟਾਈਮ ਦਾ ਵੀ, 2 ਟਾਈਮ 3 ਟਾਈਮ ਮਿਣ ਕੇ ਲੈ ਜੇ। ਤੇ ਸੀਲ ਠੰਡੀ ਇੰਨੀ ਹੈ, ਦੋਨਾਂ ਪਾਸੇ ਬਹਿ ਕੇ ਕੋਈ ਚੋਲੇ, ਦੋਨਾਂ ਪਾਸੇ, ਨਾ ਇਹਨੇ ਮਾਰਨਾ ਹੈ ਨਾ ਇਹਨੇ ਲੱਤ ਚੱਕਣੀ ਹੈ।
ਅੱਛਾ, ਇਹ ਹੁਣ 14 ਕਿਲੋ ਦੁੱਧ ਤਿਆਰ ਆ।
7 ਕਿਲੋ ਟਾਈਮ ਦਾ, ਤੀਜਾ ਦਿਨ ਸੂਈ ਨੂੰ ਹੈ।
ਲੈ ਵੀ ਤੀਜਾ ਦਿਨ ਸੂਈ ਨੂੰ ਆ, ਭਲਾ 12 ਮੰਨ ਕੇ ਕੋਈ ਆ ਜੇ, ਕੀ ਰੇਟ ਰਹੂ ਇਹਦਾ?
ਇਹ ਬੱਚੇ ਤੀ ਜੋ ਹੈ।
ਕੀ ਰੇਟ ਰਹੂ?
ਇਹਦਾ ਰੇਟ ਰਮਣ ਇੱਕੋ ਹੀ ਬਾਈ, ਠੰਡੀ ਹੈ, ਬੱਚਾ ਕਰਦੇ ਮੂਹਰੇ, ਬੱਚਾ ਛੱਡ ਹੀ ਦੇ, ਚੌਪਾ ਧਾਰਾਂ ਹੀ ਮਾਰ ਲੈ ਅਗਲਾ, ਸਾਹਮਣੇ ਦਿਖਾ ਦੇ।
ਹਾਂ ਲੈ ਫਿਰ ਆਹ ਇੱਥੇ ਦਾ ਜਮਾ ਆਹਾ ਹਾ ਇੱਥੇ ਚੱਲੋ ਚਾਨਣ ਚ।
ਲੈ ਉਰੇ। ਠੰਡੀ ਸੀਲ ਤਾਂ ਇੰਨੀ ਹੈ ਰਮਣ, ਅਮਰੀਕਨਾਂ ਦੀ ਟੂਈ ਬਣਦੀ ਹੈ ਇਹ।
ਅੱਛਾ
ਮੈਂ ਕਿਹਾ ਜੇ ਅਮਰੀਕਨ ਕਹਿੰਦੇ ਨਾ ਅਗਲਾ ਅਮਰੀਕੇ, ਇੰਨੀ ਠੰਡੀ ਆਪਾਂ ਗਾਂ ਹੀ ਨਹੀਂ ਦੇਖੀ। ਸਾਹੀਵਾਲ ਪਹਿਲੀ ਵਾਰੀ ਸਾਹੀਵਾਲ ਲਈ ਸੀ ਤੇ ਪਹਿਲੀ ਵਾਰੀ ਠੰਡੀ ਹੈ।
ਇਹ ਛੱਡ ਦੇ ਬੱਚਾ, ਛੱਡ ਦੇ ਬੱਚਾ,
ਪਾਰਟੀ ਦਾ ਚੌਦੇ ਛੱਡ ਦੇ, ਛੱਡ ਦੇਗਾ ਥੱਲੇ, ਛੱਡ ਦੇ ਬੱਚੀ ਥੱਲੇ। ਜਰਸੀ ਵੀਰੇ ਰਮਣ ਨਿਆਣਾ ਲੈ
ਇਹ ਨਿਆਣਾ ਲਿਆਓ ਕਰਾਂ। ਇਹ ਆਹ ਦੇਖੋ ਮਿੱਤਰੋ, ਮੈਂ ਬਹਿ ਜਾ। ਇਹ
ਬਹਿ ਜਾ ਬਹਿ ਜਾ ਨਾ, ਇਹ ਭੋਰੇ ਹੀ ਨਹੀਂ ਪਈ, ਦੋਨਾਂ ਪਾਸੇ ਬਹਿ ਕੇ ਚੋਲੀ, ਇੰਨੀ ਠੰਡੀ ਸੀਲ ਗਾਂ।
ਅੱਛਾ ਨਹੀਂ ਆ ਨਾਲ ਚੈੱਕ ਹੋ ਗਈ ਹਨਾ।
ਮੈਂ ਕਿਹਾ ਯਾਰ ਦੋਨਾਂ ਪਾਸੇ ਬਹਿ ਕੇ ਚੋਲੀ, ਇੰਨੀ ਸੀਲ ਹੈ
ਯਾਰ ਇਹ ਥਣ ਲੇਵਾ ਤਾਂ ਬੜਾ ਸੋਹਣਾ ਕੱਢੂਗੀ, ਪਸਮਾ ਗਈ ਜਦੋਂ।
ਬਾਈ। ਥਣ ਦੇਖੀ ਕਿੱਡੇ ਕਿੱਡੇ ਪਿਆਜੀ ਪਿਆਜੀ ਥਣ, ਮੈਂ ਸਰਗਾ ਥਣ, ਚੋਣ ਫਿਰ ਤੂੰ ਕਾਹਨੂੰ ਪੁੱਛਦਾ, ਗੱਲ ਨਹੀਂ ਕਰਾਂ।
ਕਾਲੇ ਕੀ ਰੇਟ ਕਰੇਗਾ ਇਹਦਾ?
ਦੇਖੀ
ਹੈਂ ਕਾਲੇ?
ਹੈ ਜੀ ਰੇਟ 65,000 ਦੇ ਦੇ, 60,000 ਦੇ ਦਾਂਗੇ ਬਈ, ਬਸ 1000 ਛੋੜ ਹੈ ਬਸ।
ਹਾਂ ਟਾੜਾ ਬਟਾ, ਟਾੜਾ ਬਟਾ 59,000।
ਬਈ ਮੈਂਹ ਮੰਨ ਕੇ ਲਵੇ ਅਗਲਾ, ਗਾਂ ਮੰਨ ਕੇ ਨਾ ਲਵੇ। ਆਪਾਂ ਇਹ ਵੀ ਝੂਠ ਨਹੀਂ ਮਾਰਦੇ ਵੀ ਸਾਹੀਵਾਲਾਂ ਦੇ ਅੱਗੇ ਪਿੱਛੇ ਐਂ ਕਰੀ ਜਾਣੇ। ਤੇ ਪਹਿਲੇ ਸੂਏ ਨੇ 2 ਮਹੀਨੇ ਹਜੇ ਦੁੱਧ ਛੱਡੀ ਹੋਇਆ, ਬਹੁਤ ਲੰਮਾ ਦੁੱਧ ਦਿੱਤਾ ਹੈ।
ਅੱਛਾ।
ਹਾਂ, ਮੌੜ ਮੰਡੀ ਤੋਂ ਲਈ ਆਪਾਂ ਇਹ।
ਠੀਕ ਹੈ।
ਤੇ ਲੈ ਫੜਾ ਬਾਲਟੀ, 2 ਮਹੀਨੇ ਪਹਿਲਾਂ ਛੱਡੀ ਹੋਈ ਉਹਨਾਂ ਨੇ।
ਠੀਕ ਹੈ।
ਤੇ ਜਦੋਂ ਉਹਨਾਂ ਦੇ ਘਰੇ ਸੂ ਪਈ ਸੀ।
ਹਾਂ।
ਪਹਿਲਾਂ ਤਾਂ ਰੱਖਦੇ ਸੀ, ਬਿਆਨਾ ਮੋੜਦੇ ਸੀ। ਉਹ ਬੁੜਾ ਕਹਿੰਦਾ ਯਾਰ ਹੁਣ ਵੇਚੇ, ਹੁਣ ਨਹੀਂ ਰੱਖਦੇ।
ਜਵਾਨ ਹੋ ਗਈ।
ਜਵਾਨ ਹੋ ਗਈ।
ਹੈਨਾ?
ਹਾਂ, ਜੇ ਠੰਡੀ ਸੀਲ ਸੀ ਫੇਰ ਵੀ ਵਿਚਾਰੇ ਰੱਖਦੇ ਸੀ।
ਸਹੀ ਗੱਲ।
ਵੱਛੀ ਕਰਕੇ ਨਾ ਉਹ ਕਹਿੰਦੇ ਰੱਖ ਲੈਂਦੇ ਆ ਯਾਰ, ਮੈਂ ਕਿਹਾ ਚੱਲ ਤੁਹਾਡੀ ਮਰਜ਼ੀ ਆ।
ਤੂੰ ਤਾਂ ਕਹਿਤਾ ਸੀ?
ਕਹਿਤਾ ਸੀ ਆਪਾਂ।
ਨਹੀਂ, ਫਿਰ ਅਗਲੇ ਦੀ ਚੀਜ਼ ਅਗਲੇ ਦੇ ਘਰੋਂ ਆਪਾਂ ਧੱਕੇ ਨਾਲ ਖੋਲ੍ਹ ਵੀ ਨਹੀਂ ਸਕਦੇ ਨਾ।
ਨਹੀਂ, ਉਹਦਾ ਬਿਆਨਾ ਬੁਨਾ ਹੋ ਗਿਆ ਸੀ, ਮੈਂ ਕਿਹਾ ਚੱਲ ਉਹ ਬੁੜਾ ਕਹਿੰਦਾ ਚੱਲ ਲੈ ਜਾ। ਫਿਰ ਉਹਨੇ ਵੱਛੀ ਸੀ, ਸੀਲ ਬਾਹਲੀ ਆ, ਉਹ ਕਹਿੰਦੇ ਲੈ।
ਹਾਂ।
ਤੈਨੂੰ ਚੋ ਕੇ ਦਿਖਾਉਣਾ।
ਇਹ ਆ ਬੰਨ੍ਹ ਦੇ, ਮੂਹਰੇ ਬੰਨ੍ਹ ਦੇ ਇਹਦੇ। ਬੰਨ੍ਹ ਉਹ ਮੁੰਡਿਆ
ਹੁਣ ਸਹੀ ਨਾ 7 ਕਿਲੋ ਟਾਈਮ ਦਾ ਦੁੱਧ ਆ ਰਮਨ।
ਅੱਛਾ।
ਵੱਛੀ ਬਹੁਤ ਸੋਹਣੀ ਹੈ ਪਿੱਛੇ।
ਯਾਰ ਥਣ ਦੇਖੀ ਓਏ। ਇਹ ਆ ਦੇਖੋ ਜਿਹੇ ਜਿਹਾ ਥਣ ਮਾਰਿਆ ਇਹਨੇ। ਲੈ ਹੁਣ
ਮੈਂ ਕਿਹਾ ਹੱਲਣ ਤਾਂ ਜਾਣਦੀ ਨਹੀਂ ਉਹ, ਹੱਲਣ ਤਾਂ ਇਹ ਜਾਣਦੀ ਨਹੀਂ ਰਮਨ।
ਮੇਰੇ ਵਰਗਾ ਤਾਂ ਉਹਦੀ ਧਾਰ ਦੇਣ ਬਹਿ ਜੇ।
ਦੇਖੀ ਚੋਣ ਦੇਖੀ।
ਮਾੜਾ ਜਿਹਾ ਕੋਲੇ ਆਵਾਂ।
ਡਰਨਾ ਜਾਊਂਗਾ ਉੱਥੇ ਰੱਖ ਲੈ, ਇਹ ਦਿਖਾ ਦਿਖਾ
ਮੇਰੇ ਕੰਨੀ ਮਾੜਾ ਜਿਹਾ ਫਿਰ ਉੱਪਰ ਦਾ ਆ ਇੱਥੇ ਧਾਰਾਂ ਦਿਖਾ ਦਾਂ ਮੈਂ।
ਦੇਖੀ ਚੋਣ।
ਇਹ ਆ ਦੇਖਿਓ, ਮਗਰਲੇ ਚ ਵੀ ਮਾਰਦੇ।
ਮੈਂ ਕਿਹਾ ਗ੍ਰੇਟ ਹੈ।
ਚਵਾਈ ਚੁਵੀ ਕਿਹੋ ਜੀ ਹੈ?
ਮੈਂ ਕਿਹਾ ਯਾਰ ਐਂ ਜੀ ਕਰਦਾ ਚੋਈ ਚੱਲਾਂ।
ਚੋਈ ਚੱਲ ਫਿਰ।
ਐਂ ਜੀ ਕਰਦਾ ਮੈਂ ਹਟੇ ਹੀ ਨਾ। ਲੈ।
ਇਹ ਆ ਦੇਖ ਲਓ ਮਿੱਤਰੋ। ਨਹੀਂ, ਠੀਕ ਆ ਗੱਲ।
ਮੈਂ ਕਿਹਾ ਲੱਤ ਵੀ ਨਹੀਂ ਚੱਕਣ ਜਾਣਦੀ ਯਾਰ।
ਹਾਂ।
ਕੋਈ ਸਾਹੀਵਾਲ ਦਾ ਸ਼ੌਂਕੀ ਬੰਦਾ ਹੁੰਦਾ, ਅੱਖਾਂ ਮੀਚ ਕੇ ਲੈ ਜੇ, ਹੋਰ ਦੱਸ।
ਠੀਕ ਆ।
ਆ ਕੋਈ ਗੁਣੀ ਉਹ ਬੰਦਾ ਵੀ ਯਾਰ ਬੰਦੇ ਨੇ।
ਮੱਝ ਹੈ, ਮੱਝ ਹੀ ਤੇਰੀ ਵਾਲੀ ਗੱਲ ਆ।
ਮੈਂ ਕਿਹਾ ਅਗਲਾ ਐ ਕਹੂਗਾ ਵੀ ਗਾਂ ਦਿੱਤੀ ਸੀ ਬੰਦੇ ਨੇ, ਲੈ। ਉਹ ਅਗਲਾ ਆਖੂ ਗਾਂ ਦਿੱਤੀ ਸੀ ਬੰਦੇ ਨੇ।
ਲੈ ਚੋ ਦੇਣ ਦੇ।
ਸੀਲ ਤਾਂ ਬਾਹਲੀ ਹੈ ਰਮਨ, ਬਾਹਲੀ ਜ਼ਿਆਦਾ ਸੀਲ ਹੈਗਾ।
ਇਹ ਅੱਛਾ, ਜਿਹੜੀ ਤੇਰੇ ਕੋਲ ਇੱਕ ਆਹ ਆ ਗਈ।
ਇਹ ਪਰਸੋਂ ਸੂਈ ਆ ਬਈ ਰਮਨ।
ਇਹ ਪਰਸੋਂ ਦੀ ਸੂਈ ਹੈ?
ਹਾਂ, ਇਹਦੇ ਤੇ 10 ਕਿਲੋ ਦੁੱਧ ਹੈ।
10 ਕਿਲੋ ਦੁੱਧ।
ਹਾਂ।
ਠੀਕ ਹੈ। ਸੂਆ ਇਹਦਾ?
ਸੂਆ ਇਹਦਾ ਬਾਈ ਤੀਜਾ ਹੈ।
ਕਿੰਨਾ ਰੇਟ ਹੈ ਇਹਦਾ?
ਰੇਟ ਤਾਂ ਮੁਫਤ ਵਾਲੀ ਹੈ ਬਾਈ ਯਾਰ।
ਕਿੰਨਾ?
35,000 ਦੇ ਦੇਂਗੇ।
35 ਦੀ ਖੋਲੀਂ ਕਰਾਂ।
35 ਦਾ, ਉਹ ਬੱਚਾ ਖੜਾ ਪਿੱਛੇ, ਬੱਚਾ।
ਅੱਛਾ, 35,000 ਦੀ।
35।
ਹੁਣ 10 ਕਿਲੋ ਦੁੱਧ ਹੈਗਾ?
ਜਮਾ ਬਈ ਕੰਡੇ ਤੋਲਵਾਂ ਹੋਊ ਤਾਂ 11, ਆਪਾਂ 10 ਹੀ ਕਹਿੰਦੇ ਆ।
ਅੱਛਾ।
ਸੀਲ ਠੰਡੀ ਬਥੇਰੀ ਹੈ ਇਹ ਵੀ।
ਲਿਆ ਕਰਾਂ।
ਸੀਲ ਠੰਡੀ ਵੱਧ, ਜਿਵੇਂ ਮਰਜ਼ੀ ਚੋਈ ਚੱਲ।
ਇਹਦਾ ਦੁੱਧ ਇੱਥੇ ਹੀ ਰੱਖ ਦੀਂ। ਇਹ ਆ ਦੇਖਿਓ ਮਿੱਤਰੋ, ਇਹ ਆਹ ਜਿਹੜੀ ਹੈਗੀ ਹੈ ਨਾ, ਇਹ 35,000 ਰੁਪਏ ਦੀ ਦੇਣੀ ਹੈਗੀ। 10 ਕਿਲੋ ਦੁੱਧ ਹੁਣ ਹਾਜ਼ਰ ਆ, ਮਗਰ ਬੱਚਾ ਹਨਾ?
ਮਗਰ ਬੱਚਾ ਹੈ, ਪਰਸੋਂ ਹੀ ਸੂਈ ਹੈ।
ਅੱਛਾ, ਇਹ ਆਹ ਦੇਖ ਲਓ ਮਿੱਤਰੋ, ਆਹ ਤੁਹਾਨੂੰ 35,000 ਰੁਪਏ ਦੇ ਵਿੱਚ ਬੰਨ੍ਹ ਦੇ ਕਰਾਂ।
ਆ ਕਿਤੇ ਥੋੜੇ ਪੈਸੇ ਲਾਉਂਦੇ ਹੁੰਦੇ ਯਾਰ, ਗਰੀਬ ਗਰੂਬ ਹੁੰਦਾ ਕਿ ਨਹੀਂ?
ਨਹੀਂ, ਸਹੀ ਗੱਲ ਆ,
ਡੰਗ ਲਾਉਣਾ ਹੁੰਦਾ, ਦੁੱਧ ਦੇ ਦੂ ਬਈ 15 ਕਿਲੋ, ਇਹ ਵੀ ਗੱਲ ਹੈ।
ਹੈਂ?
ਦੁੱਧ ਵੀ 15 ਕਿਲੋ ਦੀ, ਹੁਣ 10 ਤੋਂ ਬਾਹਰ ਹੈ।
ਅੱਛਾ।
ਹਾਂ, 11-12 ਕਿਲੋ ਬੌਲੀ ਆ ਹੁਣ।
ਠੀਕ ਹੈ।
ਕੋਈ ਗਰੀਬ ਗਰੂਬ ਡੰਗ ਲਾਉਣ ਵਾਲਾ ਹੁੰਦਾ ਯਾਰ, ਥੋੜਾ ਜਿਹਾ ਭਾਅ ਹੈ ਕਿ ਨਹੀਂ ਕੋਈ?
ਨਹੀਂ, ਕੋਈ ਗੱਲ ਨਹੀਂ।
ਕਿ ਨਹੀਂ?
ਬਾਕੀ ਤੇਰੇ ਕੋਲ ਤਾਂ ਬੰਦੇ ਬਹੁਤ ਆਉਂਦੇ ਆ।
ਹਾਂ, ਆ ਹੀ ਜਾਣਾ, ਕੋਈ ਨਾ ਕੋਈ ਆ ਜਾਂਦਾ ਯਾਰ ਬਈ ਯਾਰ।
ਕਾਲੇ, ਨੰਬਰ ਕਿਹੜਾ ਚੱਲਦਾ ਤੇਰੇ ਕੋਲ?
ਨੰਬਰ ਆਪਣਾ 94179 75178।
ਠੀਕ ਆ, ਧੰਨਵਾਦ। ਤੇ ਲੋ ਵੀ ਮਿੱਤਰੋ, ਜਿਹੜੀਆਂ ਗਾਵਾਂ ਦਿਖਾਈਆਂ, ਦਿਖਾਈਆਂ ਨੇਰੇ 'ਚ ਹੈ, ਤੇ ਕਰਿਓ ਐਡਜਸਟਮੈਂਟ ਚੰਗਾ, ਤੇ ਬਾਕੀ ਇੱਥੇ ਆਇਓ, ਤਸੱਲੀ ਕਰਿਓ।
ਦਿਖਾ ਦੇ ਦੁੱਧ ਵੀ ਰਮਨ, ਦਿਖਾ ਦੇ, ਲਾਈਵ ਚੱਲੀ ਜਾਂਦਾ।
ਦੁੱਧ ਦਿਖਾ ਦਈਏ। ਉਹ ਮਾੜਾ ਜਿਹਾ ਮੈਂ ਕਹਿੰਦਾ ਜੇ ਦੁਬਾਰੇ ਚਵਾ ਲੂਗੀ ਤਾਂ ਕੋਈ ਗੱਲ ਨਹੀਂ।
ਨਹੀਂ ਨਹੀਂ, ਦਿਖਾ ਦੇ ਫਿਰ, ਉਹ ਕੀ ਹਲਦੀ ਹੈ।
ਅੱਛਾ।
ਹਲਦੀ ਹੁਲਦੀ ਨਹੀਂ।
ਇੱਕ ਥਣ ਬੱਚੇ ਨੂੰ ਛੱਡ ਦੇ ਬੱਲਿਆ। ਚੋਦੇ ਦੋਨਾਂ ਥਣ ਦਾ ਪਤਾ ਚੋਦੇਗਾ। ਇੱਕ ਥਣ ਬੱਚੇ ਨੂੰ ਛੱਡ ਦੀ।
ਮੈਂ ਇੱਧਰ ਦੀ ਆ ਗਿਆ।
ਮੈਂ ਕਿਹਾ ਪਰਵਾਹੀ ਕੋਈ ਨਹੀਂ ਗਾਂ ਨੂੰ। ਨਹੀਂ, ਅੱਜ ਆਪਾਂ ਖੜੇ ਆ, ਗਾਂ ਮਾਰੇ ਲੱਤ ਕੇ ਨਹੀਂ।
ਹਾਂ।
ਸਾਹੀਵਾਲ ਜੀ, ਐ ਨਹੀਂ ਕਰਦੀ ਇਹ।
ਨਹੀਂ, ਸਹੀ ਗੱਲ ਆ, ਤਾਂ ਮੈਂ ਉੱਤੇ ਹੀ ਖੜਾ ਜਾਵਾਂ ਯਾਰ।
ਇਹਦੇ ਵਿੱਚ 9 ਕਿਲੋ ਦੁੱਧ ਪੈਂਦਾ ਸਹੀ।
ਅੱਛਾ।
ਹਾਂਜੀ। ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ ਪੁੱਤ। ਤੇਰਾ ਤਾਂ ਐਂ ਲੱਗਦਾ ਘਰੇ ਰੱਖ ਲਏਗਾ।
ਇੰਨੀਆਂ ਫਿਰ ਕਿੰਨੀਆਂ ਕੁ ਰੱਖੇ ਬੰਦਾ
ਮੈਂ ਹੈਗੀਆਂ ਦੋ ਪਹਿਲਾਂ। ਇਹ ਤਾਂ ਐਂ ਜਾ ਘਰੇ ਰੱਖ ਲੈਣ ਤਾਂ ਇੰਨੀ ਸੀ ਠੰਡੀ ਤੇ ਦੁੱਧ ਭੈ ਚੋ। ਇੱਕ ਗੱਲ ਹੋਰ ਆ ਬਈ, ਕਹਿੰਦੇ 7-0 ਫੈਂਟ ਆਉਂਦੀ ਹੈ।
ਅੱਛਾ।
ਹਾਂ, ਮਗਲਾ ਥਣ ਛੱਡਤਾ ਬੱਚੇ ਨੂੰ। ਚਲ ਰਜਾ ਦੇ ਯਾਰ, ਬੱਚਾ ਰਜਾ ਦੇ।
ਬਸ ਕਰ ਯਾਰ, ਚੱਲ ਕੋਈ ਗੱਲ ਨਹੀਂ, ਚੋ ਕੇ ਲਿਆਣੀ ਅਗਲੇ ਨੇ ਦੋ ਟਾਈਮ ਯਾਰ।
ਰਜਾ ਦੇ ਬੱਚੇ। ਮੈਂ ਕਿਹਾ ਯਾਰ ਤਿੰਨ ਟਾਈਮ ਚੋਲੇ ਯਾਰ, ਇਹ ਚ ਕੀ ਗੱਲ ਹੈ ਜੇ ਹੁਣ ਅਗਲੇ ਨੇ ਪੈਸੇ ਲਾਉਣੇ ਆ ਬਈ। ਪਰ ਇੱਕ ਗੱਲ ਰਮਣਾ, ਗਾਂਆਂ ਦੂਜੀਆਂ ਹੁੰਦੀਆਂ, ਦੁੱਧ ਭੈਣ ਚ ਦੇਖੀ ਬਰਫ ਵਰਗਾ ਬਰਫ ਵਰਗਾ 9 ਕਿਲੋ ਦੀ ਬਾਲਟੀ ਆ ਬਈ।
ਹਾਂ। ਇਹ ਇੱਕ ਮਿੰਟ ਆਪਾਂ ਨਾ ਐਂ ਦਿਖਾ ਦਈਏ, ਕਈ ਵਾਰੀ ਅਗਲਾ ਕਹਿੰਦਾ ਸਾਰੇ ਚੋਲੇ ਪਰਲੇ ਥਾਂ ਦੇਖ ਲਓ।
ਉਹ ਪਰਲਾ ਥਾਂ ਸਾਰਾ ਪਿਆ।
ਹੈਂ, ਉਹ ਦੇਖ ਲਓ, ਮੋਟਾ ਥਣ ਆ ਭਾਈ ਉਹ। ਠੀਕ ਹੈ ਨਾ ਗੱਲ? ਠੀਕ ਹੈ ਫਿਰ ਕਾਲੇ।
ਠੀਕ ਹੈ ਜੀ।
ਇਹ ਆ ਦੁੱਧ
ਉਹ ਵੀ ਚੋਦੇ।